ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਘਰ ਪਰਿਵਾਰ ਤੁਹਾਡੇ ਸਭ ਠੀਕ ਠਾਕ ਹੋਣਗੇ। ਸਦਾ ਖੁਸ਼ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਜੀ। ਤੇ ਲਓ ਜੀ, ਆਪਾਂ ਵੀ ਪਸ਼ੂਆਂ ਦਾ ਕੰਮ ਧੰਦਾ ਨਿਬੇੜ ਲਿਆ ਤੇ ਫਰੈਸ਼ ਹੋ ਗਏ ਹਾਂ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਣਾ। ਤੇ ਮੈਂ ਕਿਹਾ ਚਲੋ ਵੀਡੀਓ ਸਟਾਰਟ ਕਰ ਲਾਂ। ਤੇ ਆਪਾਂ ਆਏ ਸੀ ਉੱਪਰ ਥੋੜ੍ਹਾ ਜਿਹਾ ਟਾਈਮ, ਮੈਂ ਕਿਹਾ ਨਾਲੇ ਤਾਂ ਵੇਖ ਆਵਾਂ ਸਾਫ਼ ਸਫਾਈਆ ਕਰਨ ਵਾਲਾ ਉੱਪਰੋਂ ਕਿ ਨਹੀਂ। ਮੀਂਹ ਇੱਕ ਦੋ ਵਾਰਾਂ ਪੈ ਗਏ ਸੀਗੇ ਤੇ ਨਾਲੇ ਮੈਂ ਕਿਹਾ ਥੋੜ੍ਹਾ ਜਿਹਾ ਸਰੀਰ ਸੈੱਟ ਜਿਹਾ ਹੋ ਜਾਊਗਾ, ਕਿਉਂਕਿ ਕੰਮ ਕਰਦਿਆਂ ਦਾ ਥੋੜ੍ਹਾ ਜਿਹਾ ਸਰੀਰ ਦੇ ਵਿੱਚੋਂ ਪਸੀਨਾ ਜ਼ਿਆਦਾ ਆਉਣ ਲੱਗ ਜਾਂਦਾ, ਸਾਹ ਜਿਹਾ ਚੜ੍ਹ ਜਾਂਦਾ। ਤੇ ਮੈਂ ਕਿਹਾ ਨਾਲੇ ਵਿਊ ਦਿਖਾ ਦੂੰ ਤੁਹਾਨੂੰ ਉੱਪਰ ਦਾ, ਨਾਲੇ ਆਪਾਂ 2 ਕੁ ਮਿੰਟ ਰੈਸਟ ਕਰ ਲਾਂਗੇ, ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਆ ਕੇ ਕੰਮ ਕਰਦੇ ਹਾਂ ਹੋਰ ਜੀ। ਤੇ ਲਓ ਜੀ, ਤੁਸੀਂ ਵੀ ਲਓ ਸੁਬਾਹ ਸੁਬਾਹ ਦਾ ਆਨੰਦ। ਤੇ ਕਾਟੋ ਉੱਧਰ ਬੋਲ ਰਹੀ ਆ, ਹੈ ਨਾ, ਇੱਧਰ ਖੇਤਾਂ ਦੇ ਵਿੱਚ ਬੋਲ ਰਹੇ ਆ ਹੋਰ ਜਾਨਵਰ ਪੰਛੀ। ਤੇ ਚਲੋ ਜੀ, ਤੁਹਾਨੂੰ ਵੀ ਬਾਹਰ ਦਾ ਵਿਊ ਦਿਖਾਉਣੇ ਆ ਤੇ ਨਾਲੇ ਆਪਾਂ ਕਰਦੇ ਹਾਂ ਗੱਲਬਾਤ ਹੋਰ। ਤੇ ਉੱਧਰ ਆਪਾਂ ਤੁਹਾਨੂੰ ਪਸ਼ੂਆਂ ਵਾਲੇ ਪਾਸੇ ਵੀ ਦਿਖਾ ਦਿੰਨੇ ਆ ਵੀ ਕਿਸ ਤਰ੍ਹਾਂ ਦਾ ਵਾ। ਬੱਦਲਵਾਈ ਜਿਹੀ ਤਾਂ ਹੈਗੀ ਆ ਜੀ, ਹਜੇ ਸੂਰਜ ਨਹੀਂ ਚੜ੍ਹਿਆ ਗਾ। ਤੇ ਕਿਉਂਕਿ ਸੁਬਾਹ ਦਾ ਟਾਈਮ 6 ਵਜੇ ਆ ਤੇ ਆਪਾਂ 5 ਵਜਣ 'ਚ ਕੁਝ ਮਿੰਟ ਰਹਿੰਦੇ ਸੀ ਜਦੋਂ ਆਪਾਂ ਪਸ਼ੂਆਂ ਚਲੇ ਗਏ ਸੀ ਤੇ ਪਸ਼ੂਆਂ ਦਾ ਕੰਮ ਧੰਦਾ ਨਿਬੇੜ ਕੇ ਪੱਠੇ ਡੱਕੇ ਪਾ ਕੇ ਵਿਹਲੇ ਹੋ ਗਏ। ਸਿਰਫ ਧਾਰ ਚੋਣ ਵਾਲੀ ਇੱਕ ਬਾਕੀ ਆ ਤੇ ਉਹ ਵੀ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਕੇ ਚੋ ਲਾਂਗੇ, ਕਿਉਂਕਿ ਹੁਣ ਮੱਖੀਆਂ ਮੱਛਰ ਸੀਗਾ ਜੀ, ਤਾਂ ਕਰਕੇ ਨਹੀਂ ਚੋਈ। ਮੁੜ ਕੇ ਮੱਝ ਨੂੰ ਵੀ ਪ੍ਰੋਬਲਮ, ਫਿਰ ਮੱਝ ਦੇ ਵੀ ਮੱਛਰ ਲੜਦਾ ਜੀ। ਤੇ ਆਓ ਤੁਹਾਨੂੰ ਇੱਧਰ ਬੈਕ ਕੈਮਰਾ ਕਰਕੇ ਦਿਖਾਉਣੇ ਆ। ਲਓ ਜੀ, ਪਸ਼ੂ ਵਧੀਆ ਰੈਸਟ ਕਰ ਰਹੇ ਆ। ਰੈਸਟ ਕਰਕੇ ਮਤਲਬ ਕਿ ਮੇਰਾ ਕਹਿਣ ਤੋਂ ਭਾਵ ਵੀ ਪੱਠੇ ਖਾ ਰਹੇ ਆ ਤੇ ਪੱਠੇ ਖਾ ਲੈਣਗੇ, ਰੱਜ ਜਾਣਗੇ, ਫਿਰ ਬਾਅਦ ਚ ਧਾਰ ਚੋ ਲਾਂਗੇ, ਦੂਜਿਆਂ ਨੂੰ ਕਰ ਦਾਂਗੇ ਪਾਸੇ। ਜਿੰਨਾ ਟਾਈਮ ਧੁੱਪ ਨਹੀਂ ਆਉਂਦੀ, ਫਿਰ ਬਾਅਦ ਚ ਤਾਂ ਅੰਦਰ ਕਰਨੇ ਕਰਨੇ। ਤੇ ਇੱਧਰ ਵੇਖੋ ਤੁਸੀਂ ਬਾਹਰ ਦਾ ਵਿਊ ਜੀ। ਹੁਣ ਟਾਈਮ ਦਾ, ਦਿਨਾਂ ਦਾ ਥੋੜ੍ਹਾ ਥੋੜ੍ਹਾ ਫਰਕ ਪੈ ਚੱਲਿਆ ਜੀ। ਹੁਣ ਧੁੰਦ ਜਿਹੀ ਹੁੰਦੀ ਹੈ, ਜਿਵੇਂ ਸਰਦੀਆਂ ਦੇ ਵਿੱਚ ਹੁੰਦੀ ਹੈ, ਇਸ ਤਰ੍ਹਾਂ ਹੁੰਦੀ ਹੈ। ਦਿਨਾਂ ਦਾ ਵੀ ਫਰਕ ਹੈ, ਗਰਮੀ ਤਾਂ ਹੁੰਦੀ ਆ ਪਰ ਥੋੜ੍ਹਾ ਘਣਾ ਫਰਕ ਪਿਆ ਵਾ। ਤੇ ਚਲੋ ਜੀ, ਇੱਧਰ ਸੂਰਜ ਵੀ ਨਿਕਲਣ ਦੀ ਤਿਆਰੀ ਦੇ ਵਿੱਚ ਹੈ।
ਚਲੋ ਜੀ, ਆਪਾਂ ਉੱਪਰੋਂ ਵੀ ਵੇਖ ਲਿਆ, ਝਾੜੂ ਲਾਵਾਂਗੇ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਥੱਲਿਓਂ ਕੰਮ ਧੰਦਾ ਨਿਬੇੜ ਕੇ ਉੱਪਰ ਆ ਕੇ ਧੁੱਪ ਸੇਕ ਲਈਦੀ, ਨਾਲੇ ਝਾੜੂ ਲਾ ਲਈਦਾ। ਗਰਮੀਆਂ ਦੇ ਵਿੱਚ ਤਾਂ ਹੁਣ ਕੁਛ ਖੇਤ ਦੇ ਕੰਮ ਧੰਦੇ ਸੀਗੇ ਤੇ ਧੁੱਪ ਚੜ੍ਹ ਆਉਂਦੀ ਹੈ, ਮੁੜ ਕੇ ਟਾਈਮ ਨਹੀਂ ਲੱਗਦਾ ਗਾ। ਹਨੇਰੀਆਂ ਦੇ ਨਾਲ ਕਾਫੀ ਹੋਇਆ ਪਿਆ ਗੁੱਠਾਂ ਗਾਠਾਂ 'ਚ ਕੂੜਾ ਇਕੱਠਾ, ਕੁਛ ਕਬੂਤਰ ਕਬਾਤਰ ਬੈਠ ਜਾਂਦੇ ਆ ਤੇ ਉਹਦਾ ਕਰਕੇ ਬਿੱਠਾਂ ਵਗੈਰਾ ਮਾਰੀਆਂ ਪਈਆਂ ਉਹਨਾਂ ਦੀਆਂ, ਤੇ ਆਪਾਂ ਕੇਰਾਂ ਸਾਫ਼ ਕਰ ਦਾਂਗੇ, ਕਿਉਂਕਿ ਜੇ ਮੀਂਹ ਮੂੰਹ ਜ਼ਿਆਦੇ ਆ ਗਏ ਤਾਂ ਕਈ ਵਾਰ ਪਰਨਾਲਿਆਂ ਦੇ ਵਿੱਚ ਫਸ ਵਗੈਰਾ ਜਾਂਦੀ ਕੋਈ ਚੀਜ਼ ਉੱਡ ਕੇ, ਕੋਈ ਲਿਫਾਫਾ ਵਗੈਰਾ ਹੀ ਆ ਜਾਂਦਾ। ਤੇ ਬਾਕੀ ਇੱਧਰ ਕੁਛ ਉੱਗਦਾ ਹੁੰਦਾ ਮੀਂਹ ਪਿਆ ਕਰਕੇ ਕੰਧਾਂ ਦੇ। ਜਦੋਂ ਮੀਂਹ ਪੈ ਜਾਂਦੇ ਆ ਜੀ, ਫਿਰ ਆਏਂ ਕੰਧਾਂ ਦੇ ਨਾਲ ਨਾਲ ਕੁਛ ਨਾ ਕੁਛ ਉੱਗਿਆ ਹੁੰਦਾ, ਜਿਵੇਂ ਕੋਈ ਜਾਨਵਰ ਬਿੱਠ ਕਰ ਦੇਵੇ ਤਾਂ ਉਹਦੇ ਤੋਂ ਕੋਈ ਚੀਜ਼ ਹੈ ਨਾ, ਕੋਈ ਵੀ ਜਿਵੇਂ ਤੂਤ ਦੀਆਂ ਤੂਤੀਆਂ ਵਗੈਰਾ ਜਾਂ ਬੋਹੜ ਦੀਆਂ ਗੋਲਾਂ ਵਗੈਰਾ ਖਾ ਲੈਂਦੇ ਆ ਤੇ ਦਰਖਤ ਦਰੁਖਤ ਕੁਛ ਉੱਗਿਆ ਹੁੰਦਾ ਏ, ਕਿਉਂਕਿ ਇੱਥੇ ਆਪਣੀ ਮਿੱਟੀ ਥੱਲੇ ਪਾਈ ਹੁੰਦੀ ਹੈ ਨਾ, ਤੇ ਉਹ ਤੋਂ ਉੱਗਿਆ ਹੁੰਦੀਆਂ ਚੀਜ਼ਾਂ ਏ ਨਾਲ ਨਾਲ। ਜੇ ਆਪਾਂ ਨਾਲ ਦੀ ਨਾਲ ਪੱਟ ਦਾਂਗੇ ਤਾਂ ਠੀਕ ਹੈ, ਨਹੀਂ ਮੁੜ ਕੇ ਮੀਂਹ ਪਈ ਗਏ ਤੇ ਵੱਡੇ ਹੋ ਜਾਣਗੇ। ਤੇ ਚਲੋ ਜੀ, ਚੱਲਦੇ ਹਾਂ ਥੱਲੇ। ਤੇ 6 ਵਜੇ ਸਰਦਾਰ ਜੀ ਵੀ ਉੱਠ ਖੜ੍ਹਦੇ ਹੁੰਦੇ ਆ ਤੇ ਚਾਹ ਪਾਣੀ ਬਣਾ ਕੇ ਦੇਈਏ ਉਹਨਾਂ ਨੂੰ ਵੀ। ਪਹਿਲਾਂ ਉਸ ਤੋਂ ਗੁਰਦੁਆਰਾ ਸਾਹਿਬ ਜਾ ਆਈਏ। ਤੇ ਆਪਾਂ ਵੀ ਦੇਖ ਲਿਆ ਬਾਹਰ ਦਾ ਵਿਊ ਤੇ ਤੁਹਾਨੂੰ ਵੀ ਦਿਖਾਤਾ ਜੀ। ਸੁਬਾਹ ਸੁਬਾਹ ਦਾ ਟਾਈਮ ਹੈ ਤੇ ਹਵਾ ਥੋੜ੍ਹੀ ਜਿਹੀ ਪੂਰਾ ਚੱਲ ਰਿਹਾ, ਉੱਪਰ ਖੜ੍ਹਿਆਂ ਨੂੰ ਲੱਗਦੀ ਆ ਹਵਾ ਤੇ ਤਾ ਤਾਂ ਬਹੁਤ ਹੋਇਆ ਹਜੇ ਵੀ। ਤੇ ਚਲੋ ਆਪਾਂ ਵੀ ਚੱਲਦੇ ਹਾਂ ਥੱਲੇ ਤੇ ਲਾਵਾਂਗੇ, ਟਾਈਮ ਲੱਗਿਆ ਤਾਂ ਸ਼ਾਮ ਨੂੰ ਤੇ ਜਾਂ ਹੁਣ ਟਾਈਮ ਲੱਗਿਆ ਝਾੜੂ ਲਾ ਦਾਂਗੇ ਜੀ। ਕੰਮ ਵਾਲੀ ਵੀ ਵਿਚਾਰੀ ਲੱਗੀ ਆ ਸਕੂਲ, ਉਹ ਖਾਣਾ ਬਣਾਉਣ ਲੱਗੀ, ਉਹਦੇ ਕੋਲ ਵੀ ਟਾਈਮ ਨਹੀਂ ਹੁੰਦਾ ਗਾ। ਨਹੀਂ ਮੈਂ ਉਹਨੂੰ ਨਾਲ ਲਾ ਲਾਂ ਤਾਂ ਦੋਵਾਂ ਜਣੀਆਂ ਨੂੰ ਛੇਤੀ ਹੋ ਜੇ, ਛੇਤੀ ਕੰਮ ਨਿਬੜ ਜੇ। ਠੀਕ ਹੈ ਜੀ, ਬਾਅਦ ਚ ਗੱਲਬਾਤ ਕਰਦੇ ਹਾਂ ਤੇ ਆਪਾਂ ਕਰ ਲਈਏ ਆਪਦੇ ਕੰਮ ਧੰਦੇ। ਹੈਲੋ ਜੀ। ਹਾਂਜੀ, ਸੁਬਾਹ ਤੋਂ ਬਾਅਦ ਹੁਣ ਆਪਣਾ ਟਾਈਮ ਲੱਗਾ ਜੀ। ਆਪਾਂ ਆਏ ਹਾਂ ਸਬਜ਼ੀ ਦੇ ਵਿੱਚ ਤੇ ਆਪਾਂ ਸਬਜ਼ੀ ਵੇਖ ਲਈਏ, ਮੈਨੂੰ ਲੱਗਦਾ ਹੋਰ ਕੋਈ ਤੋਰੀ ਨਹੀਂ ਹੈਗੀ। ਉੱਧਰ ਭਾਈ ਆਉਂਦਾ ਸੀਗਾ ਸਬਜ਼ੀ ਵਾਲਾ, ਜੇ ਆ ਜੂਗਾ ਤਾਂ ਆਪਾਂ ਲੈ ਲਾਂਗੇ, ਤੇ ਨਹੀਂ ਇੱਕ ਤੋਰੀ ਲੱਗੀ ਆ ਤੇ ਆਪਾਂ ਉਹਦੇ ਨਾਲ ਗੁਜ਼ਾਰਾ ਕਰ ਲਾਂਗੇ ਬਈ। ਕਹਿੰਦੇ ਹੁੰਦੇ ਇੱਕ ਫੁਲਕੇ ਨਾਲ ਗੁਜ਼ਾਰਾ ਨਹੀਂ ਹੋਣਾ, ਪਰ ਆਪਾਂ ਕਰ ਲਾਂਗੇ ਵੀ ਜਿਹਨੇ ਕਰਨਾ ਉਹਨੇ ਕਰ ਹੀ ਲੈਣਾ ਗੁਜ਼ਾਰਾ, ਜਿਹਨੇ ਨਹੀਂ ਕਰਨਾ ਉਹਦੇ ਕੋਲੇ ਭਾਵੇਂ ਵੱਧ ਚੀਜ਼ ਵੀ ਹੋਵੇ ਵੀ ਉਹਨੇ ਨਹੀਂ ਕਰਨਾ। ਤੇ ਜਿਹਨੇ ਵੀ ਟਾਈਮ ਪਾਸ ਕਰਨਾ ਹੋਵੇ, ਆਪਦਾ ਘਰ ਚਲਾਉਣਾ ਹੋਵੇ ਤੇ ਚਲਾ ਹੀ ਸਕਦਾ ਅਗਲਾ ਵੀ। ਤੇ ਆਪਾਂ ਆਹ ਰੱਖੀ ਸੀ ਤੋਰੀ ਤੇ ਇਹ ਗਈ ਆ ਲੱਭ, ਤੇ ਇਹਦੇ ਵਿੱਚ ਇੱਕ ਪਾ ਲਾਂਗੇ ਗੰਢਾ ਵੱਡਾ ਸਾਰਾ ਤੇ ਦੁੱਧ ਪਾ ਕੇ ਤੇ ਆਪਾਂ ਬਣਾ ਲਾਂਗੇ ਤੋਰੀ, ਆਪਦਾ ਕਰ ਲਾਂਗੇ ਗੁਜ਼ਾਰਾ। ਤੇ ਭਾਈ ਆ ਗਿਆ ਤਾਂ ਸਬਜ਼ੀ ਲੈ ਵੀ ਲਵਾਂਗੇ। ਵੈਸੇ ਲੱਗਾ ਆਪਣੇ ਗਵਾਰਾ ਵੀ, ਆਪਾਂ ਨੂੰ ਤੋੜਨਾ ਧਰਨਾ ਟਾਈਮ ਲੱਗਦਾ ਵੀ ਇੱਥੇ। ਤੇ ਇਸ ਕਰਕੇ ਤੇ ਚਲੋ ਜੀ, ਭਾਈ ਆ ਗਿਆ ਤਾਂ ਸਬਜ਼ੀ ਲੈ ਕੇ ਰੱਖ ਲਾਂਗੇ ਤੇ ਨਹੀਂ ਇਹਦੇ ਨਾਲ ਗੁਜ਼ਾਰਾ ਕਰ ਲਾਂਗੇ ਅੱਜ ਆਪਾਂ, ਪਾ ਕੇ ਗੰਢਾ, ਦੁੱਧ ਦੀ ਕਰੀਮ ਪਾ ਕੇ ਵਿੱਚ। ਅੱਗੇ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ ਮੈਂ, ਜੇ ਕਿਸੇ ਨੇ ਨਹੀਂ ਵੇਖੀ ਤਾਂ ਦੁੱਧ ਵਾਲੀ ਕੱਦੂ ਦੀ ਜਾਂ ਕੱਦੂ ਦੀ, ਹਾਂ ਉਦੋਂ ਕੱਦੂ ਹੀ ਸੀਗੇ, ਕੱਦੂ ਦੀ ਸਬਜ਼ੀ ਬਣਾਈ, ਉਹ ਵੀਡੀਓ ਵੇਖ ਲਿਓ ਮੇਰੀ ਬਈ। ਤੇ ਚਲੋ ਜੀ, ਅੱਜ ਦੀ ਵੀਡੀਓ the we and ਇੱਥੇ ਹੀ ਕਰਦੇ ਹਾਂ। ਤੇ ਪਲੀਜ਼ ਜਿਹੜੇ ਮੇਰੇ ਵੀਡੀਓ ਨੂੰ ਵੇਖਦੇ ਉਹਨਾਂ ਦਾ ਧੰਨਵਾਦ ਜੀ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਤੰਦਰੁਸਤੀ ਨਾਲ ਦੀ ਕੋਈ ਚੀਜ਼ ਨਹੀਂ ਹੁੰਦੀ ਇਹ ਤੋਂ ਵੱਡੀ ਤੰਦਰੁਸਤੀ ਤੋਂ ਜੀ। ਤੇ ਜਿਹੜੇ ਨਹੀਂ ਵੇਖਦੇ, ਪਲੀਜ਼ ਵੇਖ ਲਿਆ ਕਰੋ ਮੇਰੀ ਵੀਡੀਓ ਨੂੰ, ਫੁੱਲ ਵਾਚ ਕਰਿਆ ਕਰੋ, ਸਾਰੀ ਵੀਡੀਓ ਮੇਰੀ ਵੇਖਿਆ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਆ ਕਰੋ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਠੀਕ ਹੈ ਜੀ, ਆਪਾਂ ਕੈਮਰਾ ਰੱਖ ਕੇ ਤੇ ਹੋਰ ਵੇਖ ਲਾਂਗੇ ਟਰਾਈ ਲਾ ਕੇ, ਜੇ ਤੋਰੀ ਲੱਭ ਗਈ ਤਾਂ ਆਪਾਂ ਨੂੰ, ਨਹੀਂ ਆਪਾਂ ਇਹਦੇ ਨਾਲ ਅੱਜ ਗੁਜ਼ਾਰਾ ਕਰ ਲਾਂਗੇ। ਰਾਤ ਦਾ ਡੰਗ ਹੋ ਜਾਊਗਾ, ਸੁਬਾਹ ਵੇਖੀ ਜਾਊ ਕੀ ਬਣਦਾ, ਦਹੀਂ ਦੂਹੀਂ ਜਾਂ ਚਟਨੀ ਕੁਛ ਖਾ ਲਾਂਗੇ ਸੁਬਾਹ, ਜਾਂ ਦਾਲ ਵੀਰਾ ਬਣਾ ਲਾਂਗੇ। ਠੀਕ ਆ ਜੀ, ਚਲੋ ਜੀ, ਕਰਦੇ ਆਂ ਇੱਥੇ ਹੀ ਵੀਡੀਓ the and ਤੇ ਮਿਲਦੇ ਆਂ ਨਵੀਂ ਵੀਡੀਓ ਦੇ ਨਾਲ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜਰੂਰ ਜੀ। Okay, bye.